ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਸੰਗਰਾਂਦ ਵਾਲੇ ਦਿਨ ਝਾੜੂ ਦੇ ਥੱਲੇ ਰੱਖ ਦਿਓ ਇਹ ਇੱਕ ਚੀਜ਼, ਤੁਹਾਡੇ ਘਰ ਦੇ ਵਿੱਚ ਫਿਰ ਪੈਸਾ ਖਿੱਚਿਆ ਚਲਿਆ ਆਵੇਗਾ। ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਸੰਗਰਾਂਦ ਵਾਲੀ ਰਾਤ ਨੂੰ ਕਰਨਾ ਹੈ। ਤੇ ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਝਾੜੂ ਦੇ ਥੱਲੇ ਇਹ ਇੱਕ ਚੀਜ਼ ਰੱਖ ਦੇਣੀ ਹੈ, ਫਿਰ ਪੂਰੇ ਹੀ ਘਰ ਦੇ ਵਿੱਚ ਸੁੱਖ ਸ਼ਾਂਤੀ ਆ ਜਾਵੇਗੀ। ਜੋ ਵੀ ਘਰ ਦੀ ਸਮੱਸਿਆ ਹੈ, ਦੁੱਖ ਪਰੇਸ਼ਾਨੀ ਹੈ, ਹਮੇਸ਼ਾ ਲਈ ਖਤਮ ਹੋ ਜਾਵੇਗੀ। ਸੰਗਤ ਜੀ, ਸਾਡੇ ਵਿੱਚੋਂ ਕਿੰਨੇ ਹੀ ਭੈਣ ਭਰਾ ਅਜਿਹੀਆਂ ਗੱਲਾਂ ਆਪਾਂ ਸੁਣੀਆਂ ਹੁੰਦੀਆਂ ਹਨ। ਕੋਈ ਕਹਿੰਦਾ ਹੈ ਕਿ ਨਮਕ ਰੱਖੋ, ਕੋਈ ਕਹਿੰਦਾ ਹੈ ਹਰੀ ਮਿਰਚ ਰੱਖੋ ਤੇ ਕੋਈ ਕਹਿੰਦਾ ਹੈ ਪੀਲੀ ਸਰ੍ਹੋਂ ਰੱਖੋ। ਪਰ ਸਾਧ ਸੰਗਤ ਜੀ, ਸਵਾਲ ਤਾਂ ਇਹ ਹੈ ਕਿ ਸੱਚਮੁੱਚ ਇਹੋ ਜਿਹੇ ਨੁਕਤੇ ਬਰਕਤ ਲਿਆ ਸਕਦੇ ਹਨ ਜਾਂ ਫਿਰ ਅਸਲ ਸੱਚ ਕੁਝ ਹੋਰ ਹੈ? ਤਾਂ ਆਓ ਸਾਧ ਸੰਗਤ ਜੀ, ਅੱਜ ਕੱਲ੍ਹ ਗੁਰਬਾਣੀ ਦੇ ਸਹਾਰੇ ਨਾਲ ਇਸ ਰਾਜ਼ ਨੂੰ ਖੋਲ੍ਹਦੇ ਹਾਂ। ਇਸ ਲਈ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ, ਕਿਉਂਕਿ ਅੱਧਾ ਅਧੂਰਾ ਗਿਆਨ ਹਮੇਸ਼ਾ ਹੀ ਖਤਰਨਾਕ ਹੁੰਦਾ ਹੈ। ਸੰਗਤ ਜੀ, ਜੀਵਨ ਦਾ ਸਭ ਤੋਂ ਵੱਡਾ ਸਵਾਲ ਹੈ ਕਿ ਸਾਡੇ ਘਰ ਵਿੱਚ ਸੁੱਖ ਸ਼ਾਂਤੀ ਤੇ ਬਰਕਤ ਕਿਉਂ ਨਹੀਂ ਟਿਕਦੀ। ਅਸੀਂ ਸਵੇਰ ਤੋਂ ਸ਼ਾਮ ਤੱਕ ਮਿਹਨਤ ਕਰਦੇ ਹਾਂ, ਪਰ ਮਹੀਨੇ ਦੇ ਅਖੀਰ ਵਿੱਚ ਜੇਬ ਸਾਡੀ ਖਾਲੀ ਹੋ ਜਾਂਦੀ ਹੈ। ਸਾਡਾ ਮਨ ਬੇਚੈਨ ਹੋਣ ਲੱਗਦਾ ਹੈ ਤੇ ਸਾਡੇ ਘਰ ਦੇ ਵਿੱਚ ਕਲੇਸ਼ ਹੋਣ ਲੱਗ ਪੈਂਦੀ ਹੈ। ਸਾਧ ਸੰਗਤ ਜੀ, ਅਸੀਂ ਸੋਚਦੇ ਹਾਂ ਕਿ ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ ਹੈ ਜਾਂ ਕਿਹੜਾ ਗਲਤ ਕੰਮ ਹੋ ਗਿਆ ਹੈ। ਇਸ ਬੇਚੈਨੀ ਦੇ ਵਿੱਚ ਅਸੀਂ ਗਲੀ ਗਲੀ ਮੁਹੱਲੇ ਵਿੱਚ ਬਾਬਿਆਂ ਸਾਧਾਂ ਦੇ ਡੇਰਿਆਂ ਤੇ ਫਿਰ ਅਸੀਂ ਜਾਂਦੇ ਹਾਂ, ਅੰਧ ਵਿਸ਼ਵਾਸਾਂ ਦੇ ਪਿੱਛੇ ਭੱਜਦੇ ਫਿਰਦੇ ਹਾਂ। ਸੰਗਤ ਜੀ, ਕੋਈ ਤਾਂ ਕਹਿੰਦਾ ਹੈ ਕਿ ਰਾਤ ਨੂੰ ਝਾੜੂ ਦੇ ਥੱਲੇ ਥੋੜ੍ਹਾ ਜਿਹਾ ਨਮਕ ਰੱਖ ਦਿਓ, ਬਰਕਤ ਆ ਜਾਵੇਗੀ। ਕੋਈ ਆਖਦਾ ਹੈ ਕਿ ਪੀਲੀ ਸਰ੍ਹੋਂ ਦਾ ਦਾਣਾ ਬੰਨ੍ਹ ਕੇ ਰੱਖ ਦਿਓ, ਪੈਸਾ ਆਵੇਗਾ। ਪਰ ਸੋਚੋ ਸਾਧ ਸੰਗਤ ਜੀ, ਜੇ ਬਰਕਤ ਸੱਚਮੁੱਚ ਹੀ ਨਮਕ ਜਾਂ ਸਰ੍ਹੋਂ ਦੇ ਵਿੱਚ ਹੁੰਦੀ ਹੈ ਤਾਂ ਅੱਜ ਹਰ ਘਰ ਅਮੀਰ ਹੋਣਾ ਸੀ, ਕਿਉਂਕਿ ਗੁਰਬਾਣੀ ਸਾਨੂੰ ਸਿਖਾਉਂਦੀ ਹੈ, ਸੱਚ ਉਹ ਹੈ ਜਦੋਂ ਸਾਡੇ ਦਿਲ ਵਿੱਚ ਸੱਚ ਵਸ ਜਾਵੇ ਤਾਂ ਸਾਡਾ ਮਨ ਅਸ਼ਾਂਤ ਹੈ ਤੇ ਅਸੀਂ ਲੋਭ, ਈਰਖਾ ਜਾਂ ਦਿਖਾਵੇ ਦੀ ਅੱਗ ਵਿੱਚ ਸੜਦੇ ਹਾਂ।
ਤਾਂ ਝਾੜੂ ਦੇ ਥੱਲੇ ਚੀਜ਼ਾਂ ਵੀ ਰੱਖ ਲਓ, ਪੈਸਾ ਨਹੀਂ ਟਿਕੇਗਾ, ਕਿਉਂਕਿ ਅਸਲ ਵਿੱਚ ਸਮੱਸਿਆ ਬਾਹਰ ਦੀ ਨਹੀਂ, ਸਾਡੇ ਅੰਦਰ ਦੀ ਸਮੱਸਿਆ ਹੈ। ਸਾਡੇ ਮਨ ਦੀ ਗੰਦਗੀ, ਸਾਡੀਆਂ ਇੱਛਾਵਾਂ ਅਤੇ ਸਾਡੇ ਅਗਿਆਨ ਦੀ ਗੱਲ ਹੈ। ਸੰਗਤ ਜੀ, ਗੱਲ ਕਰੀਏ ਝਾੜੂ ਦੀ ਤਾਂ ਸਾਧ ਸੰਗਤ, ਝਾੜੂ ਸਾਡੇ ਘਰ ਦੀ ਸਫਾਈ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਹ ਗੰਦਗੀ, ਮੈਲ ਤੇ ਧੂੜ ਨੂੰ ਘਰ ਤੋਂ ਬਾਹਰ ਕੱਢਦਾ ਹੈ, ਸਾਡੇ ਘਰ ਨੂੰ ਸਾਫ਼ ਸੁਥਰਾ ਬਣਾ ਕੇ ਰੱਖਦਾ ਹੈ। ਸੰਗਤ ਜੀ, ਸੋਚੋ ਜੇ ਅਸੀਂ ਘਰ ਦੀ ਸਫਾਈ ਤਾਂ ਕਰ ਲਈ, ਪਰ ਮਨ ਦੀ ਸਫਾਈ ਹੀ ਭੁੱਲ ਗਏ। ਜੇ ਮਨ ਵਿੱਚ ਵਿਕਾਰਾਂ ਦੀ ਗੰਦਗੀ ਜਮ੍ਹਾਂ ਕਰ ਲਈ ਤਾਂ ਨਿੰਦਿਆ, ਚੁਗਲੀ, ਲੋਭ, ਹੰਕਾਰ, ਤਾਂ ਫਿਰ ਸਾਧ ਸੰਗਤ ਜੀ ਝਾੜੂ ਵੀ ਇੱਥੇ ਕੰਮ ਨਹੀਂ ਕਰੇਗਾ। ਗੁਰਬਾਣੀ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਫਰਮਾਇਆ ਹੈ ਕਿ ਮਨਮੁਖ ਦਾ ਮਨ ਮੈਲ ਨਾਲ ਭਰਿਆ ਹੁੰਦਾ ਹੈ, ਉਹ ਸੱਚ ਨੂੰ ਨਹੀਂ ਜਾਣਦਾ। ਝਾੜੂ ਥੱਲੇ ਨਮਕ ਜਾਂ ਸਰ੍ਹੋਂ ਰੱਖਣ ਦੀ ਗੱਲ ਸਿਰਫ ਇੱਕ ਅੰਧ ਵਿਸ਼ਵਾਸ ਹੈ, ਜੋ ਸਾਡੇ ਮਨ ਦੀ ਤਸੱਲੀ ਲਈ ਹੁੰਦਾ ਹੈ, ਪਰ ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ ਅੰਧ ਵਿਸ਼ਵਾਸ ਦੇ ਨਾਲ ਚੱਲਦੀ ਅਸਲੀ ਝਾੜੂ ਤਾਂ ਸਾਡੇ ਅੰਦਰ ਹੋਣਾ ਚਾਹੀਦਾ ਹੈ, ਜੋ ਮਨ ਦੇ ਵਿਕਾਰਾਂ ਨੂੰ ਸਾਫ਼ ਕਰ ਦੇਵੇ। ਜਦੋਂ ਅਸੀਂ ਨਾਮ ਸਿਮਰਨ ਦੇ ਨਾਲ ਮਨ ਨੂੰ ਪਵਿੱਤਰ ਕਰਦੇ ਹਾਂ, ਸੇਵਾ ਦੇ ਨਾਲ ਦਿਲ ਨੂੰ ਨਿਮਰ ਬਣਾਉਂਦੇ ਹਾਂ, ਤਾਂ ਸੰਤੋਖ ਦੇ ਨਾਲ ਜੀਵਨ ਜਿਉਂਦੇ ਹਾਂ, ਤਾਂ ਬਰਕਤ ਆਪਣੇ ਆਪ ਸਾਡੇ ਘਰ ਵਿੱਚ ਆ ਜਾਂਦੀ ਹੈ। ਸਾਧ ਸੰਗਤ ਜੀ, ਝਾੜੂ ਦੇ ਥੱਲੇ ਚੀਜ਼ ਰੱਖਣ ਦੀ ਬਜਾਏ ਆਪਣੇ ਮਨ ਦੀ ਸਫਾਈ ਵੱਲ ਧਿਆਨ ਦੇਣਾ ਚਾਹੀਦਾ ਹੈ। ਇਸ ਤੋਂ ਇੱਕ ਗੱਲ ਯਾਦ ਆਉਂਦੀ ਹੈ ਕਿ ਇੱਕ ਵਾਰ ਇੱਕ ਸਿੱਖ ਸੰਗਤ ਨੇ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੀ ਹਜ਼ੂਰੀ ਦੇ ਵਿੱਚ ਅਰਜ਼ ਕੀਤੀ ਕਿ ਪਰਮਾਤਮਾ ਮੈਂ ਕਿ ਮਹਾਰਾਜ ਪਾਤਸ਼ਾਹ, ਮੈਂ ਬਹੁਤ ਹੀ ਮਿਹਨਤ ਕਰਦਾ ਹਾਂ, ਪਰ ਮੇਰੇ ਘਰ ਵਿੱਚ ਪੈਸਾ ਨਹੀਂ ਟਿਕਦਾ, ਤੁਸੀਂ ਮੈਨੂੰ ਕੋਈ ਨੁਕਤਾ ਦੱਸੋ। ਤਾਂ ਸਾਧ ਸੰਗਤ ਜੀ, ਗੁਰੂ ਜੀ ਮੁਸਕਰਾਏ ਅਤੇ ਫਰਮਾਏ, ਪੁੱਤਰ, ਪੈਸਾ ਤੇ ਬਰਕਤ ਪਰਮਾਤਮਾ ਦੀ ਦੇਣ ਹੈ, ਤੂੰ ਮਿਹਨਤ ਕਰ, ਸੱਚ ਬੋਲ, ਨਾਮ ਜਪ ਤੇ ਸੇਵਾ ਕਰ। ਜੇ ਤੇਰਾ ਮਨ ਸ਼ਾਂਤ ਹੋਵੇਗਾ, ਤੇਰਾ ਘਰ ਸਦਾ ਭਰਿਆ ਰਹੇਗਾ। ਇਹ ਸੁਣ ਕੇ ਉਹ ਸਿੱਖ ਨੇ ਗੁਰੂ ਜੀ ਨੂੰ ਸਿੱਖਿਆ ਨੂੰ ਅਪਣਾਇਆ ਤੇ ਉਸਨੇ ਸਵੇਰੇ ਸ਼ਾਮ ਨਾਮ ਜਪਣਾ ਸ਼ੁਰੂ ਕਰ ਦਿੱਤਾ। ਸੰਗਤ ਜੀ, ਸੇਵਾ ਵਿੱਚ ਵੀ ਹਿੱਸਾ ਪਾਇਆ ਕਰਨਾ, ਆਪਣੀ ਕਮਾਈ ਦਾ ਦਸਵੰਧ ਵੀ ਅੱਜ ਤੋਂ ਕੱਢਣਾ ਸ਼ੁਰੂ ਕਰ ਦਿੱਤਾ। ਕੁਝ ਸਮੇਂ ਬਾਅਦ ਉਸਦੇ ਘਰ ਵਿੱਚ ਨਾ ਸਿਰਫ ਪੈਸਾ ਟਿਕਣ ਲੱਗਾ, ਸਗੋਂ ਸੁੱਖ ਸ਼ਾਂਤੀ ਵੀ ਵਧਣ ਲੱਗ ਗਈ। ਤਾਂ ਸਾਧ ਸੰਗਤ ਜੀ, ਇਸ ਗੱਲਬਾਤ ਤੋਂ ਸਾਨੂੰ ਸਿੱਖਣਾ ਚਾਹੀਦਾ ਹੈ ਕਿ ਬਰਕਤ ਕਦੇ ਵੀ ਨੁਸਖਿਆਂ, ਜਾਦੂ ਟੂਣਿਆਂ ਦੇ ਨਾਲ ਨਹੀਂ ਆਉਂਦੀ। ਗੁਰਬਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਸਾਡੇ ਮਨ ਵਿੱਚ ਸੰਤੋਖ ਪੈਦਾ ਹੁੰਦਾ ਹੈ ਤਾਂ ਥੋੜ੍ਹਾ ਵੀ ਸੱਚ ਦੇ ਨਾਲ ਸੰਚਿਆ ਜਾਂਦਾ ਹੈ। ਅਸੀਂ ਆਪਣੇ ਜੀਵਨ ਵਿੱਚ ਸੰਤੋਖ, ਸਿਮਰਨ, ਸੇਵਾ ਨੂੰ ਅਪਣਾਈਏ ਤਾਂ ਘਰ ਵਿੱਚ ਪੈਸਾ ਨਹੀਂ ਸਗੋਂ ਸੁੱਖ ਸ਼ਾਂਤੀ ਵੀ ਆਵੇਗੀ। ਸਾਧ ਸੰਗਤ ਜੀ, ਇੱਕ ਹੋਰ ਪੱਖ ਵੱਲ ਧਿਆਨ ਦਈਏ ਤਾਂ ਕਈ ਵਾਰ ਸਾਡੇ ਘਰ ਵਿੱਚ ਪੈਸਾ ਨਾ ਟਿਕਣ ਦਾ ਕਾਰਨ ਸਾਡੀਆਂ ਆਦਤਾਂ ਵੀ ਹੁੰਦੀਆਂ ਹਨ। ਅਸੀਂ ਦਿਖਾਵੇ ਦੀ ਦੌੜ ਦੇ ਵਿੱਚ ਭੱਜ ਜਾਂਦੇ ਹਾਂ, ਨਵਾਂ ਫੋਨ ਲੈ ਲਿਆ, ਨਵਾਂ ਘਰ ਲੈ ਲਿਆ ਜਾਂ ਫਿਰ ਮਹਿੰਗੇ ਕੱਪੜੇ ਅਸੀਂ ਖਰੀਦ ਲੈਂਦੇ ਹਾਂ। ਫਿਰ ਅਸੀਂ ਸੋਚਦੇ ਹਾਂ ਕਿ ਇਹ ਸਭ ਸਾਡੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਵੇਗਾ। ਪਰ ਗੁਰਬਾਣੀ ਸਾਨੂੰ ਸਿਖਾਉਂਦੀ ਹੈ, ਜੇ ਅਸੀਂ ਫਿੱਕਾ ਬੋਲਦੇ ਹਾਂ, ਫਿੱਕੀ ਸੋਚ ਰੱਖਦੇ ਹਾਂ ਤਾਂ ਸਾਡਾ ਮਨ ਵੀ ਖਾਲੀ ਹੋ ਜਾਂਦਾ ਹੈ। ਦਿਖਾਵੇ ਦੀ ਇਹ ਅੱਗ ਸਾਡੀ ਕਮਾਈ ਨੂੰ ਸਾੜ ਦਿੰਦੀ ਹੈ। ਨਾਲ ਹੀ ਨਾਲ ਜੇ ਅਸੀਂ ਨਿੰਦਿਆ ਚੁਗਲੀ ਵਿੱਚ ਸਮਾਂ ਬਰਬਾਦ ਕਰਦੇ ਹਾਂ, ਦੂਜਿਆਂ ਨਾਲ ਮੁਕਾਬਲੇਬਾਜ਼ੀ ਕਰਦੇ ਹਾਂ, ਤਾਂ ਫਿਰ ਸਾਡਾ ਮਨ ਅਸ਼ਾਂਤ ਹੋ ਜਾਂਦਾ ਹੈ ਅਤੇ ਸ਼ਾਂਤ ਮਨ ਵਿੱਚ ਪੈਸਾ ਟਿਕਦਾ ਹੈ ਤੇ ਨਾ ਸੁੱਖ ਟਿਕਦਾ ਹੈ। ਇੱਕ ਸਧਾਰਨ ਜਿਹੀ ਮਿਸਾਲ ਹੈ, ਜੇ ਤੁਸੀਂ ਆਪਣੀ ਕਮਾਈ ਦਾ ਹਿਸਾਬ ਨਹੀਂ ਰੱਖਦੇ ਤਾਂ ਚਾਹੇ ਲੱਖਾਂ ਕਮਾ ਲਓ, ਪੈਸਾ ਪਾਣੀ ਵਾਂਗ ਤਾਂ ਵਹਿ ਹੀ ਜਾਵੇਗਾ। ਸਾਧ ਸੰਗਤ ਜੀ, ਝਾੜੂ ਥੱਲੇ ਨਮਕ ਰੱਖਣ ਦੀ ਬਜਾਏ ਆਪਣੇ ਖਰਚਿਆਂ ਦਾ ਹਿਸਾਬ ਰੱਖੋ। ਆਪਣੀ ਜ਼ੁਬਾਨ ਤੇ ਨਿੰਦਾ ਨੂੰ ਰੋਕ ਕੇ ਆਪਣੀਆਂ ਇੱਛਾਵਾਂ ਤੇ ਝਾੜੂ ਫੇਰੋ। ਆਪਣੇ ਮਨ ਵਿੱਚ ਸ਼ੁਕਰਾਨੇ ਦਾ ਦੀਵਾ ਜਗਾਓ। ਤਾਂ ਸਾਧ ਸੰਗਤ ਜੀ, ਜਦੋਂ ਤੁਸੀਂ ਸ਼ੁਕਰਾਨੇ ਦੀ ਆਦਤ ਪਾਓਗੇ, ਤੁਹਾਡੇ ਘਰ ਵਿੱਚ ਬਰਕਤ ਦੀ ਕਦੇ ਵੀ ਕਮੀ ਨਹੀਂ ਹੋਵੇਗੀ। ਸਾਧ ਸੰਗਤ ਜੀ, ਹੁਣ ਅਸੀਂ ਇਸ ਗੰਭੀਰ ਸਵਾਲ ਦੇ ਵੱਲ ਆਉਂਦੇ ਹਾਂ ਕਿ ਅਸਲ ਬਰਕਤ ਹੁੰਦੀ ਕੀ ਹੈ। ਬਰਕਤ ਸਿਰਫ ਪੈਸਾ, ਸੋਨਾ, ਜਾਇਦਾਦ ਨਹੀਂ, ਸਗੋਂ ਗੁਰਬਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਅਸਲ ਬਰਕਤ ਸੁੱਖ, ਸ਼ਾਂਤੀ, ਸੰਤੋਖ ਤੇ ਪਰਮਾਤਮਾ ਦੀ ਯਾਦ ਵਿੱਚ ਹੈ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ ਕਿ ਜਿਸ ਨੂੰ ਪਰਮਾਤਮਾ ਆਪਣੀ ਸਿਫਤ ਸਲਾਹ ਦੀ ਦਾਤ ਬਖਸ਼ਦੇ ਹਨ, ਉਸ ਦੇ ਘਰ ਵਿੱਚ ਸਦਾ ਬਰਕਤ ਬਣ ਜਾਂਦੀ ਹੈ। ਸੋਚੋ, ਜੇ ਸਾਡੇ ਘਰ ਵਿੱਚ ਪੈਸਾ ਤਾਂ ਬਹੁਤ ਹੋਵੇ ਪਰ ਸ਼ਾਂਤੀ ਨਾ ਹੋਵੇ, ਪਰਿਵਾਰ ਵਿੱਚ ਕਲੇਸ਼ ਹੋਵੇ ਜਾਂ ਫਿਰ ਮਨ ਅਸ਼ਾਂਤ ਹੋਵੇ, ਤਾਂ ਸੰਗਤ ਜੀ ਉਸ ਪੈਸੇ ਦਾ ਕੀ ਫਾਇਦਾ? ਅਸਲੀ ਧਨ ਤਾਂ ਉਹ ਹੈ ਜੋ ਸਾਡੇ ਮਨ ਨੂੰ ਸ਼ਾਂਤੀ ਦੇਵੇ, ਸਾਡੇ ਪਰਿਵਾਰ ਨੂੰ ਜੋੜੇ ਤੇ ਸਾਨੂੰ ਪਰਮਾਤਮਾ ਦੇ ਨੇੜੇ ਲੈ ਕੇ ਆਵੇ। ਸਾਧ ਸੰਗਤ ਜੀ, ਰਾਤ ਨੂੰ ਸੌਣ ਤੋਂ ਪਹਿਲਾਂ ਸਿਰਫ ਇੱਕ ਚੀਜ਼ ਯਾਦ ਰੱਖੋ, ਪਰਮਾਤਮਾ ਦਾ ਸ਼ੁਕਰਾਨਾ ਕਰੋ, ਨਾਮ ਜਪੋ ਤੇ ਸੱਚ ਦੇ ਰਾਹ ਤੇ ਚੱਲੋ। ਜੇ ਤੁਸੀਂ ਆਪਣੇ ਮਨ ਦਾ ਝਾੜੂ ਵਿਕਾਰ ਸਾਫ਼ ਨਹੀਂ ਕੀਤੇ ਤਾਂ ਤੁਸੀਂ ਬਹੁਤ ਪਿੱਛੇ ਰਹਿ ਜਾਓਗੇ, ਤੇ ਜੇਕਰ ਮਨ ਨਾਲ ਝਾੜੂ ਨਾਲ ਸਾਫ਼ ਮਨ ਦੀ ਸਫਾਈ ਕਰ ਲਈ ਤਾਂ ਸਾਡੇ ਘਰ ਵਿੱਚ ਨਾ ਸਿਰਫ ਪੈਸਾ ਸਗੋਂ ਸੁੱਖ ਸ਼ਾਂਤੀ ਦੀ ਭਰਮਾਰ ਹੋ ਜਾਵੇਗੀ। ਸਾਧ ਸੰਗਤ ਜੀ, ਆਓ ਇੱਕ ਪ੍ਰੈਕਟੀਕਲ ਗੱਲ ਕਰਦੇ ਹਾਂ। ਜੇ ਅਸੀਂ ਸੱਚਮੁੱਚ ਆਪਣੇ ਘਰ ਵਿੱਚ ਬਰਕਤ ਚਾਹੁੰਦੇ ਹਾਂ, ਸਾਨੂੰ ਕੁਝ ਛੋਟੀਆਂ-ਛੋਟੀਆਂ ਆਦਤਾਂ ਆਪਣੀਆਂ ਸੁਧਾਰਨੀਆਂ ਪੈਣੀਆਂ ਹਨ।
ਪਹਿਲਾਂ ਆਪਣੀ ਕਮਾਈ ਤੇ ਖਰਚੇ ਦਾ ਹਿਸਾਬ ਰੱਖੋ। ਗੁਰਬਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਸਾਨੂੰ ਆਪਣੀ ਕਮਾਈ ਦਾ ਦਸਵੰਧ ਕੱਢਣਾ ਚਾਹੀਦਾ ਹੈ, ਨਾ ਸਿਰਫ ਪੈਸੇ ਦੇ ਰੂਪ ਵਿੱਚ ਸਗੋਂ ਸਮੇਂ ਤੇ ਸੇਵਾ ਦੇ ਰੂਪ ਵਿੱਚ ਵੀ। ਦੂਜਾ, ਆਪਣੇ ਮਨ ਦੀ ਸੰਭਾਲ ਕਰੋ। ਜੇ ਤੁਸੀਂ ਸਾਰਾ ਦਿਨ ਨਿੰਦਿਆ, ਚੁਗਲੀ ਤੇ ਈਰਖਾ ਤੇ ਗੁੱਸੇ ਵਿੱਚ ਬਿਤਾਉਂਦੇ ਹੋ ਤਾਂ ਤੁਹਾਡਾ ਮਨ ਅਸ਼ਾਂਤ ਹੋ ਜਾਵੇਗਾ। ਗੁਰਬਾਣੀ ਆਖਦੀ ਹੈ, ਮਨ ਤੇ ਜਗ ਜੀਤ। ਜੇ ਤੁਸੀਂ ਆਪਣੇ ਮਨ ਨੂੰ ਜਿੱਤ ਲਿਆ ਤਾਂ ਸਾਰਾ ਸੰਸਾਰ ਜਿੱਤ ਲਿਆ। ਤੀਜਾ, ਹਰ ਰੋਜ਼ ਸਵੇਰੇ ਤੇ ਸ਼ਾਮ ਨੂੰ ਥੋੜ੍ਹਾ ਜਿਹਾ ਨਾਮ ਸਿਮਰਨ ਦੇ ਲਈ ਸਮਾਂ ਕੱਢੋ। ਸੰਗਤ ਜੀ, ਜਦੋਂ ਤੁਸੀਂ ਵਾਹਿਗੁਰੂ ਦੇ ਨਾਮ ਦਾ ਜਾਪ ਕਰਦੇ ਹੋ ਤਾਂ ਤੁਹਾਡੇ ਮਨ ਦੀ ਬੇਚੈਨੀ ਘੱਟ ਜਾਵੇਗੀ, ਸ਼ਾਂਤੀ ਵੱਧ ਜਾਵੇਗੀ। ਚੌਥਾ, ਸੰਗਤ ਜੀ, ਆਪਣੇ ਮਨ ਨੂੰ ਸੇਵਾ ਦੀ ਆਦਤ ਪਾਓ, ਚਾਹੇ ਗੁਰਦੁਆਰਾ ਸਾਹਿਬ ਵਿੱਚ ਲੰਗਰ ਦੀ ਸੇਵਾ ਹੋਵੇ, ਚਾਹੇ ਜੋੜਿਆਂ ਦੀ ਸੇਵਾ ਹੋਵੇ। ਸੰਗਤ ਜੀ, ਸੇਵਾ ਨਾਲ ਸਾਡਾ ਮਨ ਨਿਮਰ ਹੋ ਜਾਂਦਾ ਹੈ, ਨਿਮਰਤਾ ਦੇ ਨਾਲ ਬਰਕਤ ਵੱਧ ਜਾਂਦੀ ਹੈ। ਝਾੜੂ ਦੇ ਥੱਲੇ ਨਮਕ ਜਾਂ ਸਰ੍ਹੋਂ ਨਹੀਂ ਰੱਖਣੀ, ਸਗੋਂ ਆਪਣੇ ਜੀਵਨ ਵਿੱਚ ਇਹ ਚਾਰ ਗੁਣ ਅਪਣਾ ਲੈਣੇ ਹਨ: ਸੰਤੋਖ, ਸੇਵਾ, ਸਿਮਰਨ ਅਤੇ ਸੱਚ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।